ਇਹ ਤਾਂ ਹੈ ਜੀ ਇੱਕ ਰਾਤ ਨੂੰ ਕੋਈ ਐਮਰਜੈਂਸੀ ਆ ਗਈ ਹਾਂ ਬੰਦਾ ਕੱਪੂ ਕਿਵੇਂ ਕਿਸੇ ਮਰੀਜ਼ ਬਿਮਾਰ ਹੋ ਗਿਆ ਕਿਸੇ ਜਾਣਾ ਕੋਈ ਐਂਬੂਲੈਂਸ ਆ ਗਈ ਕੋਈ ਸਾਨੂੰ ਜਾਣਾ ਪੈ ਗਿਆ ਉਹ ਜੇ ਮੈਨੂੰ ਇੱਥੋਂ ਉੱਥੇ ਜਾਣਾ ਪੈ ਗਿਆ ਸਵੇਰ ਦੇ ਮੈਂ 7 ਵਜੇ ਲੈਣਾ ਕੰਮਾਂ ਤੇ ਫਿਰ ਅੱਜ ਸਾਰੇ ਮੈਂ 10 ਮਿੰਟਾਂ ਜਾਇਆ ਉਹ ਆ ਕੀ ਗੱਲ ਹੈ ਫਿਰ ਨਹੀਂ ਉਹ ਪੋਰਟ ਆਓ ਇੱਥੇ ਉਹ ਵੇਸ ਕਰ ਲੈਣ ਉਹ ਪੋਰਟ ਦੋ ਕਿੱਥੇ ਜਿੱਥੇ ਆ ਜਿੱਦਾ ਆਉਂਦੀ ਹੋਵੇ ਜਿੱਥੇ ਆ ਕਿਤਾ ਆਉਂਦੀ ਸਰ ਇੱਕ ਮਿੰਟ ਉਹ ਸਾਡਾ ਘਰ ਆਉਂਦਾ ਦੁੱਖਿਆ ਪੈ ਕਰ ਆਵਾਜ਼ ਬੰਦ ਕਰ ਠੀਕ ਹੈ ਜੀ ਚੌਂਕੀ ਆਹ ਜੀ ਹਮਨੇ ਚਲੋ ਮੌਕਾ ਦੇਖੋ ਕਾਲ ਸਾਹ ਸਰਪੰਚ ਸਾਹਿਬ ਸਰਪੰਚ ਸਾਹਿਬ ਆ ਕੰਮ ਕਰੀ ਹੋਈ ਹੈ ਕੋਈ ਉਹ ਸੜਨੇ ਮਸ਼ੀਨ ਜੋੜ ਲਾਪਾ ਆਪਾਂ ਖਾਤਾ ਨਹੀਂ ਬੋਲਿਆ ਰਸਮਾ ਖਾਤਾ ਯਾਰ ਜੋ ਸੀ ਬੁਝਾ ਪ੍ਰਾਪ ਕਰ ਲੋ ਕੰਮ ਕਰ ਰੋ

ਇਹ ਗਾਇਕ ਆ ਨਹੀਂ ਸੀ ਤਾਂ ਆਹ ਕੋਈ ਕੁਝ ਨਹੀਂ ਕੋਈ ਕੋਈ ਅਸੀਂ ਕੱਪੜਾ ਸਿੱਟ ਪਾਈ ਕਿੱਧਰ ਦੀ ਚਾਲੀ ਦਾ ਲੈ ਲੈਣੇ ਨਹੀਂ ਚੰਡੀ ਦਾ ਇੱਕ ਵਾਰ ਓਏ اڀي شايو پيسه اڀي شايو پيسه